ਹਾਂਜੀ, ਸਵਾਗਤ ਹੈ ਜੀ ਸਾਰੇ ਭੈਣ ਭਰਾਵਾਂ ਦਾ ਵੀਡੀਓ ਵਿੱਚ। ਸਾਰੇ ਭੈਣ ਭਰਾਵਾਂ ਦੀ ਸਿਫਾਰਸ਼ ਤੇ ਇੱਕ ਵਾਰ ਫਿਰ ਵੀਡੀਓ ਜੀ। ਸਾਰੇ ਭੈਣ ਭਰਾ ਕਹਿੰਦੇ ਹਨ ਵੀ ਆਪਣੀ ਪਾਰਕਿੰਗ ਦੀ ਸਾਰੀ ਵੀਡੀਓ ਦਿਖਾਓ ਇੱਕ ਵਾਰ ਬਣਾ ਕੇ। ਤੇ ਚਲੋ ਜੀ, ਸ਼ੁਰੂ ਕਰਦੇ ਆ। ਪਰਮਲ ਸਨ, ਹੁਣ ਠੰਡ ਦਾ ਟਾਈਮ ਆ ਗਿਆ, ਹੁਣ ਤਾਂ ਸੁੰਗੜ ਕੇ ਨਿੱਕੇ ਨਿੱਕੇ ਹੋ ਗਏ, ਐਡੇ ਐਡੇ ਲੱਗੇ ਪਰਮਲ। ਗਰਮੀ ਵਿੱਚ ਬਹੁਤ ਲੱਗਦੇ ਆ। ਇਹ ਪਾਲਕ ਹੈ ਜੀ, ਇਹ ਆਲੂ ਆਪਣੇ, ਆਹ ਵੀ ਪਰਮਲ ਨੇ, ਆਹ ਅਮਰੂਦਾਂ ਦੇ ਬੂਟੇ ਆ। ਉਹ ਕਿੰਨੂਆਂ ਦਾ ਬੂਟਾ ਐਤਕੀਂ ਖਰਾਬ ਹੋ ਗਿਆ ਥੋੜ੍ਹਾ ਜਿਹਾ। ਆਹ ਨਿੱਕੇ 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 ਸੁੱਕ ਗਏ ਉੱਤੇ। ਆਹ ਮਿਰਚਾਂ ਲਾਈਆਂ ਨੇ ਇੱਧਰ, ਉਹ ਬੈਂਗਣੀ ਆ, ਪਪੀਤੇ, ਉੱਧਰ ਤੁਹਾਨੂੰ ਵਿਖਾਉਣਾ ਫਿਰ ਆ ਕੇ। ਆਹ ਵਿੱਚ ਗੋਭੀ ਦੂਜੀ, ਬਰੋਕਲੀ, ਆਹ ਵਿੱਚ ਆਹ ਚੁਕੰਦਰ ਆ। ਆਹ ਅਮਰੂਦਾਂ ਦਾ ਬੂਟਾ ਇੰਨਾ ਭਾਰਾ ਹੋ ਗਿਆ ਜੀ, ਥੱਲੇ ਡਿੱਗਾ ਰਹਿੰਦਾ, ਇੰਨਾ ਵਿੱਚ ਫਲ ਲੱਗ ਗਿਆ। ਜਿਹੜੇ ਅਮਰੂਦ ਲੱਗੇ ਵਿੱਚੋਂ ਲਾਲ, ਤਿੰਨ ਚਾਰ ਸਵਾਦ ਦਿੰਦੇ ਆ ਨੇ। ਡਾਇਮੰਡ ਅਮਰੂਦ ਵੱਜਦਾ ਏ ਤੇ ਸਵਾਦ ਇਹਦੇ ਹੁੰਦੇ ਤਿੰਨ ਚਾਰ, ਇੱਕ ਬੂਟੇ ਤੇ ਤਿੰਨ ਚਾਰ ਸਵਾਦ ਹੁੰਦੇ ਨੇ ਵੀ ਕਦੋਂ ਖਾਈਏ ਆਪਾਂ ਨੂੰ। ਇਹਦੇ ਟਰੈਪ ਜਿਹੇ ਲਾਏ ਨੇ ਆ ਡੱਬੇ ਜਿਹੇ ਵੀ। ਹਾਂ, ਇੰਨਾ ਵਜ਼ਨ ਈ ਅਮਰੂਦਾਂ ਦਾ, ਅੱਧਾ ਅੱਧਾ ਕਿੱਲੋ ਵਜ਼ਨ ਇਹਦੇ। ਥੱਲੇ ਥੱਲੇ ਪਿੱਛੇ ਥੱਲੇ ਆਪਾਂ ਡੰਡੇ ਡੁੰਡੇ ਲਾਏ, ਪਰ ਗੱਲ ਨਹੀਂ ਬਣਦੀ। ਅੱਗੇ ਤੁਹਾਨੂੰ ਆ ਮੂਲੀਆਂ ਤੇ ਅੱਗੇ ਤੁਹਾਨੂੰ ਲੈ ਚੱਲਨੇ ਆ ਜੀ। ਆਹ ਗਾਜਰਾਂ, ਗਾਜਰਾਂ ਤੋਂ ਬਾਅਦ ਤੁਹਾਨੂੰ ਕਿੰਨੂ ਅੱਗੇ ਵੇਖੇ ਨੇ ਤੁਸੀਂ। ਆਹ ਪੱਠੇ ਇੱਧਰ ਤੋੜ ਬੀਜੇ ਆ ਚਾਰ ਕਨਾਲ। ਆਹ ਕਿੰਨੂਆਂ ਦੇ ਬੂਟਾ ਜੀ, ਇਹ ਤਾਂ ਠੀਕ ਹੈ, ਇਹਨੂੰ ਫਲ ਜ਼ਿਆਦਾ ਥੋੜ੍ਹਾ ਜਿਹਾ। ਅੱਗੇ ਖੱਟੇ ਹਨ, ਹੁਣ ਮਿੱਠੇ ਹੋ ਗਏ ਨੇ। ਅੱਗੇ ਖੱਟੇ ਹਨ, ਹੁਣ ਨੇ ਮਿੱਠੇ, ਹੁਣ ਕਿੰਨੇ ਖਾਣੇ ਆ ਜਾਓ। ਉੱਧਰੋਂ ਆ ਜੀ, ਆਹ ਵੀ ਵਧੀਆ। ਆਹ ਤੋੜੀਏ ਕਿੰਨੂ, ਆਹ ਤੋੜ ਕੇ ਚੱਲ ਬਈ ਪਾਈਏ ਜੇਬ ਮੇਂ। ਆਹ ਗੋਭੀ ਜੀ, ਇੱਧਰ ਆ ਗਈ ਗੋਭੀ ਆਪਣੀ। ਆਹ ਕਰੋ ਚੈੱਕ ਗੋਭੀ ਦੇ ਫੁੱਲ ਚਿੱਟੇ ਚਿੱਟੇ। ਇੱਧਰੋਂ ਕਿ ਚੂਚੂ ਜਿਹੇ ਹਨ ਬਤਾਊਆਂ ਦੇ, ਉਹ ਤੋੜ ਲਏ ਨੇ ਕੱਲ੍ਹ। ਆਹ ਇੱਕ ਹੀ ਰਹਿ ਗਿਆ। ਇੱਧਰ ਸਾਰੇ ਗੋਭੀ ਲੱਗੀ, ਉੱਧਰ ਹੀ ਗੋਭੀ ਜ਼ਿਆਦਾ ਲੱਗੀ ਆ। ਕਿੰਨੂਆਂ ਦਾ ਭਰਿਆ ਪਿਆ ਬੂਟਾ, ਥੋੜ੍ਹੇ ਘੱਟ ਨੇ, ਉਹਦੇ ਜ਼ਿਆਦਾ ਨੇ, ਉਹਦੇ ਤੋੜੇ ਮੈਂ, ਇਹ ਵੀ ਨਾ ਡਿੱਗ ਪਏ। ਆਹ ਦੂਜੇ ਆਲੂ ਬੁਖਾਰੇ ਕਿਹੜੇ ਹੁੰਦੇ ਨੇ ਉਹ, ਇਹਨੂੰ ਫਲ ਫੁੱਲ ਨਹੀਂ ਲੱਗਾ ਅਜੇ। ਆਹ ਇਨਸੂਲਿਨ ਦਾ ਬੂਟਾ ਜੀ। ਆਹ ਕਿਹੜੇ ਕਿਹੜੇ ਭੈਣ ਭਰਾ ਜਾਣਦੇ ਹੋਣਗੇ ਬੂਟੇ ਨੂੰ, ਉਹਨਾਂ ਨੂੰ ਪਤਾ ਹੀ ਹੋਣਾ। ਇਹ ਇਨਸੂਲਿਨ ਆ। ਤੇ ਆਹ ਕੇਲੇ ਨੇ, ਉਹ ਕੇਲੇ ਦਾ ਗੁੱਛਾ ਤੁਹਾਨੂੰ ਦੇਖਣ ਨਿਗਾਹ ਚੜ੍ਹ ਗਿਆ ਤਾਂ ਜ਼ੂਮ ਕਰਕੇ ਵਿਖਾ ਦੇਣਾ। ਆਹ ਆਪਣੇ ਅੰਜੀਰ ਆ, ਅੰਜੀਰ ਦਾ ਇੱਕ ਬੂਟਾ ਇਹ ਆ, ਇੱਕ ਉੱਧਰ ਏ। ਉਹ ਲੱਗਾ ਜੀ ਗੁੱਛੇ, ਉਹ ਲੱਗਾ ਉੱਤੇ, ਇੱਕ ਇਹ ਗੁੱਛਾ ਲੱਗਾ ਹੈ, ਇੱਕ ਹੋਰ ਲੱਗਾ, ਇੱਕ ਉੱਧਰ ਵਿਖਾ ਦਿੰਦੇ ਆ ਕੇਲਿਆਂ ਦਾ। ਕੇਲੇ ਦੇ ਗੁੱਛੇ ਦੋ ਲੱਗੇ ਨੇ, ਇੱਕ ਆਹ ਲੱਗਾ ਜੀ, ਆਹ ਵੀ ਵਾਹਵਾ ਹੋਇਆ ਪਿਆ।
اک ایہہ ਹੋ ਗਿਆ۔ ਆਹ ਕਮਾਦ ਏ। ਆਹ ਹੋ ਗਿਆ ਜੀ ਦੂਜਾ ਨਿੰਬੂ ਜਾਤੀ ਦਾ ਈ ਏ। ਇਹਦਾ ਮੈਂ ਨਾਂ ਨਹੀਂ, ਉਹ ਕਿਲੋ ਕਿਲੋ, 2-2 ਕਿਲੋ ਦਾ ਨਿੰਬੂ ਜਾਤੀ ਦਾ ਫੁੱਲ, ਮੈਂ ਨਾਂ ਦਿਮਾਗ ਤੋਂ ਨਿਕਲਿਆ ਪਿਆ, ਉਹ ਏ ਲੱਗਦਾ ਫਲ ਇਹਨੂੰ ਵੀ। ਆਹ ਆਪਣੇ ਬਦਾਮ ਆ ਜੀ, ਕਹਿੰਦੇ ਆਪਣੇ ਬਦਾਮ ਨਹੀਂ ਹੁੰਦੇ। ਆਹ ਬਦਾਮ ਹੈ, ਉੱਧਰ ਜਾਂਦੇ ਤੁਹਾਨੂੰ ਬੇਰੀਆਂ ਵਿਖਾ ਹੀ ਜਾਵਾਂ। ਤੇ ਆਹ ਬੇਰੀਆਂ ਸਾਰੀਆਂ ਵੀ ਡਿੱਗੀਆਂ ਪਈਆਂ ਨੇ, ਸਾਰੀਆਂ ਥੱਲੇ ਵਿਛੀਆਂ ਪਈਆਂ। ਹਨੇਰੀ ਕਦੋਂ ਆਈ ਉਹਦੀ ਤੋੜ ਗਈ, ਉਵੇਂ ਅਸੀਂ ਰਹਿਣ ਤੀ, ਪਰ ਛੇੜੀ ਨਹੀਂ। ਤੇ ਉਹ ਤੁਹਾਨੂੰ ਦਿਖਾਈਏ। ਬਦਾਮਾਂ ਦਾ ਬੂਟਾ ਵੇਖ ਲਓ ਚੰਗੀ ਤਰ੍ਹਾਂ। ਬਦਾਮ ਲੱਗੇ ਪਿਛਲੀ ਵਾਰੀ ਪੰਜ ਸੱਤ, ਐਤਕੀ ਜ਼ਿਆਦਾ ਫਲ ਲੱਗੇਗਾ। ਆਹ ਜੇ ਇੱਕ ਦੇ ਬਦਾਮਾਂ ਦੇ ਪੱਤੇ। ਉਹ ਬੇਰੀਆਂ, ਛੋਲੀਆ ਜੀ। ਉਹ ਕਮਲ ਛੋਲੀਆ ਦਿਖਾਂਦੀ ਸੀ, ਮੈਂ ਆਪਾਂ ਵੀ ਦਿਖਾ ਦਈਏ। ਕਮਲ ਵੇਖ ਕੇ ਛੋਲੀਆ ਤੇ ਸੀ, ਤੁਹਾਡਾ ਵੱਡਾ ਸੀ ਤੇ ਸਾਡਾ ਇੱਧਰ ਤੇ ਏਡਾ ਏਡਾ ਸੀ। ਆਹ ਅੰਜੀਰ ਜਾਨਵਰਾਂ ਨੇ ਡੇਗ ਕੇ ਥੱਲੇ ਸਿੱਟੀ, ਖਾ ਖਾ ਕੇ ਆ ਵਿੱਚ ਲਾਲ ਹੋਈ ਪਈ। ਕੋਈ ਖਾ ਲਈ, ਕੋਈ ਲਿਆ ਕੇ ਸਿੱਟ ਤੀ ਇੱਥੇ ਤੋੜ ਕੇ। ਆਹ ਵੀ ਨਿੰਬੂ ਜਾਤੀ ਆ। ਸਾਡਾ ਹੈਗਾ ਥੋਮ, ਵੇਖ ਲਓ, ਪਰਾਲੀ ਪਾਈ, ਤੁਹਾਂ ਕੌਣ ਪਾਈ ਸੀ ਪਰਾਲੀ? ਅਸੀਂ ਪਾਈ ਪਰਾਲੀ ਉਵੇਂ। ਪਰਾਲੀ ਦਾ ਇਹ ਆ ਵੀ ਗੰਦ ਨਹੀਂ ਉੱਗਦਾ, ਗੋਡੀ ਗਾਡੀ ਦੇਣੀ ਨਹੀਂ ਪੈਂਦੀ, ਬਸ ਸਿੱਧਾ ਪੱਟਣਾ ਹੀ ਹੈ। ਕਹਿੰਦਾ ਲਾ ਤਾ, ਉਦੋਂ ਬਾਅਦ ਪਰਾਲੀ ਪਾ ਕੇ ਉਦੋਂ ਬਾਅਦ ਪੱਟਣਾ ਹੈ। ਆਹ ਥੋਮ ਵੇਖ ਲਓ ਜੀ, ਹੈਗੀ ਧੁੱਪ ਥੋੜ੍ਹੀ ਜਿਹੀ, ਮੈਂ ਕਿਹਾ ਚੱਲ ਟਾਈਮ ਨਹੀਂ ਲੱਗਦਾ, ਮੈਂ ਫਿਰ ਬਹਿ ਜਾਣਾ, ਬਣਾ ਹੀ ਲਈਏ ਵੀਡੀਓ। ਆਹ ਕਿੰਨੂ ਦਾ ਬੂਟਾ ਹੋ ਗਿਆ ਜੀ ਖਰਾਬ, ਦਵਾਈ ਦਵੂਈ ਪਾਈ ਏ ਤੇ ਮਾੜਾ ਜਿਹਾ ਸੈੱਟ ਹੋ ਗਏ, ਨਿੱਕੇ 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 ਪੱਕ ਗਏ ਨੇ ਭਾਈ। ਆਹ ਮਿਰਚਾਂ ਲਾਈਤੀਆਂ ਜੀ, ਤੇ ਇਹ ਆਪਾਂ ਹੁਣ ਆਹ ਪਪੀਤੇ ਨੇ, ਉੱਧਰ ਅੰਜੀਰ ਏ। ਇਹ ਮਿਰਚਾਂ ਦੇ ਕਰਤੇ ਨੇ, ਲਿਫਾਫੇ ਲਾ ਤੇ ਨੇ ਠੰਡ ਤੋਂ। ਕੋਰਾ ਗਾਹ ਪੈਣਾ ਤੇ ਕੋਰੇ ਨਾਲ ਜੱਬ ਜਾਣਾ। ਆਹ ਬੈਂਗਣ ਲੱਗੇ ਜੀ ਆਪਣੇ ਬਤਾਊਂ ਵੱਡੇ ਭੜਥੇ ਵਾਲੇ ਤੇ ਦੂਜੇ। ਆਹ ਭੜਥੇ ਵਾਲੇ ਥੱਲੇ ਬਹੁਤ ਲੱਗੇ ਆ। ਆਹ ਇਸ ਤਰ੍ਹਾਂ ਪਏ ਨੇ ਥੱਲੇ ਵਿੱਚ। ਆਹ ਵੇਖ, ਇਸ ਤਰ੍ਹਾਂ ਪਏ ਨੇ, ਉੱਧਰੋਂ ਗਾਂਹ ਹੀ ਪਏ ਨੇ, ਬਹੁਤ ਵਾਧੂ ਵਿੱਚ ਲੱਗੇ ਨੇ। ਤੇ ਆਹ ਬੈਂਗਣ ਲੱਗੀ ਹੈ ਜੀ, ਆਹ ਲੰਮੀ, ਇਹ ਵੀ ਟੇਢੀ ਹੋਈ ਪਈ ਆ। ਵੇਖ, ਇਸ ਤਰ੍ਹਾਂ ਲੱਗੀ ਹੈ, ਸੁੰਡੀ ਨਹੀਂ ਹੈਗੀ ਇਹਦੇ 'ਚ, ਭੋਰਾ ਵੀ। ਆਪਾਂ ਟਰੈਪ ਲਾਏ ਡੱਬੇ ਡੱਬੇ, ਉਹ ਸੁੰਡੀ ਨਹੀਂ ਪੈਣ ਦਿੰਦੇ, ਉਹ ਕੀੜੇ ਵਿੱਚ ਹੁੰਦੇ ਤੜੇ ਤੁੜੀ ਜਾਂਦੇ ਨੇ। ਉਹ ਵੇਖੋ, ਐਂ ਭਰੀ ਪਈ ਗਾਂਹ ਖੋਬਾ ਜਿਹਾ ਥੋੜ੍ਹਾ, ਕੱਲ੍ਹ ਪਾਣੀ ਲਾਇਆ ਸੀ ਕਣਕ ਨੂੰ, ਪਾਣੀ ਪੈ ਗਿਆ। ਐਵੇਂ ਲੱਗੀ ਬੈਂਗਣੀ, ਵਾਧੂ ਲੱਗੀ ਹੈ। ਉਹ ਦਿਨ ਗੱਟੂ ਭਰ ਕੇ ਤੋੜਿਆ ਸੀ। ਇਹ ਅਸੀਂ ਕਦੀ ਵੇਚੀ ਨਹੀਂ ਸਬਜ਼ੀ ਹੈਗੀ, ਬਸ ਵੰਡ ਵੁੰਡ ਦੇਈ ਦੀ ਹੈ। ਐਵੇਂ ਦੇ ਘੱਲ ਘੁੱਲ ਦੇਈ ਦੀ, ਆਖੇ ਕਿੰਨੇ ਲੈਣੀ ਲੈ, ਘਰਾਂ ਦੇ ਦੋ ਆਈ ਦੀ, ਚੱਲ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ, ਸੱਜਣਾਂ ਮਿੱਤਰਾਂ ਨੂੰ।
ਆਹ ਹੈਗਾ ਦੂਜਾ ਜੀ ਆੜੂ। ਆੜੂ ਹੈਗਾ, ਇਹਨੂੰ ਫਲ ਨਹੀਂ ਲੱਗਾ ਅਜੇ ਤੱਕ, ਪਤਾ ਨਹੀਂ ਬੂਟਾ ਗਲਤ ਮਿਲ ਗਿਆ, ਕੀ ਚੱਕਰ ਏ। ਇੱਕ ਆਹ ਅਮਰੂਦ ਏ। ਆਹ ਆ ਗਿਆ ਜੀ ਆਪਣੇ ਪਪੀਤੇ ਦੇ ਆਹ ਮੋਟਰਾਂ ਵਾਲਾ ਟਰਾਂਸਫਾਰਮ। ਆਹ ਪਪੀਤੇ ਦਾ ਬੂਟਾ ਭਰਿਆ ਪਿਆ, ਆਹ ਨੇ ਪਪੀਤੇ ਆਪਣੇ। ਇੱਧਰੋਂ ਕੋਈ ਤੋੜ ਲਏ ਹਨ ਅੱਗੇ। ਤੇ ਭੈਣ ਕਮਲ ਕਹਿੰਦੀ ਸੀ ਪਾਥੀਆਂ ਪੱਥਣੀਆਂ ਨੇ। ਇੱਧਰ ਨਿੰਬੂ ਤੁਹਾਨੂੰ ਵਿਖਾ ਦੇਣਾ ਮੈਂ ਜਾ ਕੇ। ਆਹ ਗੋਬਰ ਵੀ ਘੋਲੀ ਦਾ ਗੋਹਾ, ਉਧਰ ਪਾਈ ਦਾ ਗੋਹਾ ਵਿੱਚ। ਆਹ ਦੂਜੀ ਫੁੱਲਾਂ ਦੀ ਸਜਾਵਟ ਦੀ ਬੂਟੀ। ਆਹ ਨਿੰਬੂ ਨੇ ਦੀ, ਨਿੰਬੂ ਉਦਣ ਇੱਕ ਰਿਸ਼ਤਾ ਆਇਆ ਸੱਜਣ ਮਿੱਤਰ, ਉਹ ਲੈ ਗਿਆ ਵਾਹਵਾ 10 ਕਿਲੋ ਤੋੜ ਕੇ। ਇੱਧਰੋਂ ਗੋਬਰ ਅੱਗੋਂ ਨਿਕਲਦਾ ਬਾਹਰ। ਉਧਰ ਤੁਹਾਨੂੰ ਵਿਖਾ ਦਿੰਦੇ ਹਾਂ ਮੱਝਾਂ ਦੀ ਖੁਰਲੀਆਂ ਤੋਂ ਪਾਣੀ ਆਨਲਾਈਨ ਕੀਤਾ। ਆਹ ਆਪਣੀ ਮੱਝਾਂ ਦੀ ਹਵੇਲੀ ਹੈ। ਆਇਆ ਪਾਣੀ ਦੇ ਵਿੱਚ ਆਪੇ ਪਾਣੀ ਆਈ ਜਾਂਦਾ, ਮੱਝਾਂ ਪੀਤੀ ਜਾਂਦੀਆਂ, ਆਪੇ ਆਈ ਜਾਂਦਾ। ਉਹ ਟੋਕਾ ਪਿਆ, ਇੱਧਰ ਮੱਝਾਂ ਨੇ। ਤੇ ਇਹ ਗੋਹਾ ਕਹੇ ਫੋੜਾ ਮਾਰਨ ਤੜਕੇ, ਪਹਿਲਾਂ ਭੋਗ ਤੇ ਗਏ, ਫਿਰ ਸ਼ਹਿਰ ਜਾਣਾ ਪੈ ਗਿਆ। ਇੱਧਰ ਆਪਣਾ ਘਰ ਆ ਗਿਆ। ਘਰ ਤੋਂ ਬਾਹਰ ਆ ਆਪਣਾ ਅੱਗੋਂ ਐਵੇਂ ਦਾ ਲੱਗਦਾ ਬਾਹਰੋਂ। ਤੇ ਘਰ ਦੀ ਵੀਡੀਓ ਚੱਲ ਫਿਰ ਬਣਾ ਕੇ ਪਾਵਾਂਗੇ, ਫਿਰ ਵੀਡੀਓ ਲੰਮੀ ਹੋ ਜਾਣੀ। ਆਹ ਡੰਗਰਾਂ ਦੀ ਹਵੇਲੀ ਦਾ ਗੇਟ ਏ, ਉਹ ਆਪਣੀ ਹਵੇਲੀ ਦਾ ਗੇਟ ਏ। ਆਹ ਉੱਧਰ ਆਪਣੇ ਮੋਟਰਸਾਈਕਲ ਗੱਡੀਆਂ ਖੜੀਆਂ ਨੇ। ਇੱਧਰੋਂ ਕੰਧ ਨਿੱਕੀ ਜਿਹੀ ਰੱਖੀ, ਟੱਪ ਜੀਦਾ ਇੱਧਰੋਂ। ਆਹ ਆਪਣਾ ਘਰ ਦਾ ਗੇਟ ਆ, ਮੇਨ ਸੜਕ ਜਾਂਦੀ ਏ। ਆਹ ਪਾਰਕਿੰਗ ਘਰ ਦੀ ਨਿੱਕੀ ਜਿਹੀ। ਆਹ ਇੱਥੇ ਅੱਗੇ ਵਿਰਕ ਲਿਖਿਆ, ਐਂ ਤਾਂ ਅੱਗੇ ਨਿਗਾਹ ਆਈ ਜਾਏ ਵੀਡੀਓ ਦੇ। ਆਹ ਵਿਰਕ ਲਿਖਿਆ ਜੀ। ਆਹ ਬਾਹਰਲਾ ਫਰੰਟ ਤੋਂ। ਆਹ ਆਪਣਾ ਖੜਾ ਜਾਵਾ। ਆਹ ਝੂਲਾ ਹੂੰਟੇ ਲੈਣ ਲਈ। ਆਹ ਪਲਟੀਨਾ। ਤੇ ਆਹ ਆਪਣੀ ਖੜੀ ਗੱਡੀ PB 030 4418। ਆਹ ਖੜੀ ਸਕੂਟਰੀ ਆਪਣੀ, ਚਾਰਜ ਲੱਗੀ ਇੱਧਰ ਇਹ ਬਰਾਂਡੇ ਵਿੱਚ। ਇਹ ਆਪਣਾ ਸਟੋਰ ਹੈ ਜੀ, ਖਾਦ ਖੂਦ ਵਗੈਰਾ ਸਮਾਨ ਸਾਰਾ ਰੱਖੀ ਦਾ। ਉਹ ਸਾਈਕਲ ਵੀ ਰੱਖਿਆ ਘੁੰਮਣ ਫਿਰਨ ਲਈ, ਉਹ ਸਪਰੇਅ ਕਰਨ ਲਈ ਇੰਜਣ, ਖਾਦ। ਆਹ ਸਕੂਟਰੀ, ਇਹਦੇ ਅੱਗੇ ਵਿਰਕ ਲਿਖਾਇਆ, ਇਹਦੇ ਅੱਗੇ ਵੀ ਲਿਖਾਇਆ ਸੀ ਵਿਰਕ। ਹਾਂਜੀ, ਇਹਦੇ ਅੱਗੇ ਵੀ ਵਿਰਕ ਲਿਖਾਇਆ, ਜਾਵਾ ਅੱਗੇ ਵੀ ਲਿਖਾਇਆ, ਗੱਡੀ ਅੱਗੇ ਨਹੀਂ ਲਿਖਾਇਆ।
ਇੱਥੋਂ ਗੱਡੀ ਐਂ ਲੱਗਦੀ ਆ। ਇੱਧਰ ਰੰਗ ਰੁੰਗ ਨਹੀਂ ਕੀਤਾ ਹੈਗਾ। ਵੀਡੀਓ ਲੰਮੀ ਹੋ ਗਈ ਜੀ, ਕਰੀਏ ਬੰਦ। ਇੱਕ ਵੀਡੀਓ ਫਿਰ ਬਣਾ ਕੇ ਤੁਹਾਨੂੰ ਵਿਖਾ ਦਾਂਗੇ ਘਰ ਦਾ ਸਾਰਾ ਪਾਰਕਿੰਗ। ਜੇ ਕੱਲੇ ਕੱਲੇ ਫੁੱਲਾਂ ਦੇ ਬੂਟੇ ਵਿਖਾਉਣ ਲੱਗੇ ਤੇ ਵੀਡੀਓ ਹੋ ਜਾਣੀ ਲੰਮੀ। ਉਧਰੋਂ ਆਹ ਫਰੰਟ ਤੋਂ ਲੱਗਦਾ ਵਧੀਆ। ਆਹ ਬਰਾਂਡਾ ਸਟੋਰ ਹੀ ਹੈ ਸਾਰਾ। ਧੰਨਵਾਦ ਜੀ ਵੀਡੀਓ ਵੇਖਣ ਲਈ ਸਾਰੇ ਭੈਣ ਭਰਾਵਾਂ ਦਾ। ਵੀਡੀਓ ਚੰਗੀ ਲੱਗੀ ਹੋਵੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਆਪਣੇ ਭੈਣ ਭਰਾਵਾਂ ਤੱਕ। ਸਾਰੇ ਭੈਣ ਭਰਾਵਾਂ ਨੂੰ ਧੰਨਵਾਦ ਜੀ।